ਦੁਸਹਿਰਾ ਸਮੀਤੀ ਹਦੀਆਬਾਦ ਫਗਵਾੜਾ ਵੱਲੋਂ ਪਿਛਲੇ ਕਈ ਦਿਨਾਂ ਤੋਂ ਚੱਲ ਰਹੀ ਰਾਮਲੀਲਾ ਦੇ 8ਵੇਂ ਦਿਨ ਬਾਲੀਵੱਧ ਲੰਕਾ ਦਹਿਨ ਦਾ ਪਾਤਰਾਂ ਵੱਲੋਂ ਨਾਟਕ ਖੇਡਿਆ ਗਿਆ। ਇਸ ਸਾਰੇ ਨਾਟਕ ਦਾ ਉਦਘਾਟਨ ਮਨਜੀਤ ਸਿੰਘ, ਕਰਨਵੀਰ ਸਿੰਘ ਯੂਕੇ, ਡਾਕਟਰ ਸੰਜੀਵ ਸਰੋਆ, ਹਨੀ ਮਿਹਟ, ਅਮਿਤ ਸੁਧੀਰ ਅਤੇ ਫਾਸਟਵੇ ਫਗਵਾੜਾ ਦੇ ਮੈਨੇਜਿੰਗ ਡਾਇਰੈਕਟਰ ਸਰਦਾਰ ਹਰਮਿੰਦਰ ਸਿੰਘ ਬਸਰਾ ਵੱਲੋਂ ਕੀਤਾ ਗਿਆ। ਇਸ ਦੌਰਾਨ ਜਿੱਥੇ ਕਮੇਟੀ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ, ਉੱਥੇ ਵੱਖ-ਵੱਖ ਬੁਲਾਰਿਆਂ ਨੇ ਸਮੂਹ ਸ਼ਹਿਰ ਵਾਸੀਆਂ ਨੂੰ ਸ਼੍ਰੀ ਰਾਮਲੀਲਾ ਦੇ ਨਾਲ-ਨਾਲ ਦੁਸਹਿਰਾ ਉਤਸਵ ਦੀਆਂ ਵੀ ਹਾਰਦਿਕ ਵਧਾਈਆਂ ਦਿੱਤੀਆਂ।
ਅੱਜ ਦੇ ਇਸ ਸ਼ੁਭ ਮੌਕੇ ਤੇ, ਰਾਮਲੀਲਾ ਦੇ ਮੌਕੇ ਉੱਤੇ ਜਿੱਥੇ ਸਮੂਹ ਮੈਨੇਜਮੈਂਟ ਨੂੰ ਬਹੁਤ-ਬਹੁਤ ਵਧਾਈ ਇੰਨੇ ਅੱਛੇ ਪ੍ਰਬੰਧ ਦੇ ਲਈ, ਤੇ ਉੱਥੇ ਹੀ ਜਿੰਨੇ ਲੋਕ ਇੱਥੇ ਆਏ ਆ, ਨਵਰਾਤਰਿਆਂ ਦੀ, ਅਸ਼ਟਮੀ ਦੀ, ਸਾਰਿਆਂ ਨੂੰ ਜਿਹੜੀ ਆ ਬਹੁਤ-ਬਹੁਤ ਵਧਾਈ। ਤੇ ਆਓ ਆਪਾਂ ਪ੍ਰਭੂ ਰਾਮ ਦੇ ਦੱਸੇ ਹੋਏ ਮਾਰਗ ਦੇ ਉੱਤੇ ਚੱਲਦੇ ਹਾਂ, ਆਪਣੀ ਜ਼ਿੰਦਗੀ ਨੂੰ ਜਿਹੜੀ ਆ ਸਫਲ ਬਣਾਈਏ। ਤੇ ਇਹੋ ਜਿਹੇ ਜਿਹੜੇ ਰਾਮ ਨਾਟਕ ਆ ਜਿੱਥੇ ਕਰਾਏ ਜਾਂਦੇ ਆ, ਉੱਥੇ ਹੀ ਬੱਚਿਆਂ ਨੂੰ ਇਸ ਜਿਹੜੇ ਸਾਡਾ ਜਿਹੜਾ ਇਤਿਹਾਸ ਆ ਉਹਦੇ ਨਾਲ ਜੋੜਿਆ ਜਾਂਦਾ। ਉੱਥੇ ਹੀ ਸਮੂਹ ਜਿਹੜੇ ਵੀ ਇੱਥੇ ਪ੍ਰਬੰਧਕ ਆ, ਸਾਰਿਆਂ ਨੂੰ ਇਸ ਚੀਜ਼ ਦੀ ਬਹੁਤ-ਬਹੁਤ ਵਧਾਈ।
ਜ਼ਿਕਰਯੋਗ ਹੈ ਕਿ ਪਾਤਰਾਂ ਵੱਲੋਂ ਬੜੇ ਹੀ ਸੁੱਚੇ ਢੰਗ ਨਾਲ ਨਾਟਕ ਪੇਸ਼ ਕੀਤਾ ਗਿਆ, ਜਿਸ ਨੂੰ ਦੇਖਣ ਲਈ ਪੂਰਾ ਪੰਡਾਲ ਸ਼ਰਧਾਲੂਆਂ ਨਾਲ ਖਚਾਖਚ ਭਰਿਆ ਹੋਇਆ ਸੀ। ਇਸ ਮੌਕੇ ਪ੍ਰਬੰਧਕਾਂ ਨੇ ਸਮੂਹ ਸ਼ਹਿਰ ਵਾਸੀਆਂ ਨੂੰ ਮਿਤੀ 2 ਅਕਤੂਬਰ ਦਿਨ ਵੀਰਵਾਰ ਨੂੰ ਗਰਾਊਂਡ ਵਿਖੇ ਮਨਾਏ ਜਾ ਰਹੇ ਦੁਸਹਿਰਾ ਉਤਸਵ ਵਿੱਚ ਸਮੇਂ ਸਿਰ ਪਹੁੰਚਣ ਦੀ ਅਪੀਲ ਵੀ ਕੀਤੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਐਚਐਸ ਰਾਣਾ ਦੀ ਵਿਸ਼ੇਸ਼ ਰਿਪੋਰਟ। ਦੁਸਹਿਰਾ ਸਮੀਤੀ ਹਦੀਆਬਾਦ ਫਗਵਾੜਾ ਵੱਲੋਂ ਪਿਛਲੇ ਕਈ ਦਿਨਾਂ ਤੋਂ ਚੱਲ ਰਹੀ ਰਾਮਲੀਲਾ ਦੇ 8ਵੇਂ ਦਿਨ ਬਾਲੀਵੱਧ ਲੰਕਾ ਦਹਿਨ ਦਾ ਪਾਤਰਾਂ ਵੱਲੋਂ ਨਾਟਕ ਖੇਡਿਆ ਗਿਆ। ਇਸ ਸਾਰੇ ਨਾਟਕ ਦਾ ਉਦਘਾਟਨ ਮਨਜੀਤ ਸਿੰਘ, ਕਰਨਵੀਰ ਸਿੰਘ ਯੂਕੇ, ਡਾਕਟਰ ਸੰਜੀਵ ਸਰੋਆ, ਹਨੀ ਮਿਹਟ, ਅਮਿਤ ਸੁਧੀਰ ਅਤੇ ਫਾਸਟਵੇ ਫਗਵਾੜਾ ਦੇ ਮੈਨੇਜਿੰਗ ਡਾਇਰੈਕਟਰ ਸਰਦਾਰ ਹਰਮਿੰਦਰ ਸਿੰਘ ਬਸਰਾ ਵੱਲੋਂ ਕੀਤਾ ਗਿਆ। ਇਸ ਦੌਰਾਨ ਜਿੱਥੇ ਕਮੇਟੀ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ, ਉੱਥੇ ਵੱਖ-ਵੱਖ ਬੁਲਾਰਿਆਂ ਨੇ ਸਮੂਹ ਸ਼ਹਿਰ ਵਾਸੀਆਂ ਨੂੰ ਸ਼੍ਰੀ ਰਾਮਲੀਲਾ ਦੇ ਨਾਲ-ਨਾਲ ਦੁਸਹਿਰਾ ਉਤਸਵ ਦੀਆਂ ਵੀ ਹਾਰਦਿਕ ਵਧਾਈਆਂ ਦਿੱਤੀਆਂ।
ਅੱਜ ਦੇ ਇਸ ਸ਼ੁਭ ਮੌਕੇ ਤੇ, ਰਾਮਲੀਲਾ ਦੇ ਮੌਕੇ ਉੱਤੇ ਜਿੱਥੇ ਸਮੂਹ ਮੈਨੇਜਮੈਂਟ ਨੂੰ ਬਹੁਤ-ਬਹੁਤ ਵਧਾਈ ਇੰਨੇ ਅੱਛੇ ਪ੍ਰਬੰਧ ਦੇ ਲਈ, ਤੇ ਉੱਥੇ ਹੀ ਜਿੰਨੇ ਲੋਕ ਇੱਥੇ ਆਏ ਆ, ਨਵਰਾਤਰਿਆਂ ਦੀ, ਅਸ਼ਟਮੀ ਦੀ, ਸਾਰਿਆਂ ਨੂੰ ਜਿਹੜੀ ਆ ਬਹੁਤ-ਬਹੁਤ ਵਧਾਈ। ਤੇ ਆਓ ਆਪਾਂ ਪ੍ਰਭੂ ਰਾਮ ਦੇ ਦੱਸੇ ਹੋਏ ਮਾਰਗ ਦੇ ਉੱਤੇ ਚੱਲਦੇ ਹਾਂ, ਆਪਣੀ ਜ਼ਿੰਦਗੀ ਨੂੰ ਜਿਹੜੀ ਆ ਸਫਲ ਬਣਾਈਏ। ਤੇ ਇਹੋ ਜਿਹੇ ਜਿਹੜੇ ਰਾਮ ਨਾਟਕ ਆ ਜਿੱਥੇ ਕਰਾਏ ਜਾਂਦੇ ਆ, ਉੱਥੇ ਹੀ ਬੱਚਿਆਂ ਨੂੰ ਇਸ ਜਿਹੜੇ ਸਾਡਾ ਜਿਹੜਾ ਇਤਿਹਾਸ ਆ ਉਹਦੇ ਨਾਲ ਜੋੜਿਆ ਜਾਂਦਾ। ਉੱਥੇ ਹੀ ਸਮੂਹ ਜਿਹੜੇ ਵੀ ਇੱਥੇ ਪ੍ਰਬੰਧਕ ਆ, ਸਾਰਿਆਂ ਨੂੰ ਇਸ ਚੀਜ਼ ਦੀ ਬਹੁਤ-ਬਹੁਤ ਵਧਾਈ।
ਜ਼ਿਕਰਯੋਗ ਹੈ ਕਿ ਪਾਤਰਾਂ ਵੱਲੋਂ ਬੜੇ ਹੀ ਸੁੱਚੇ ਢੰਗ ਨਾਲ ਨਾਟਕ ਪੇਸ਼ ਕੀਤਾ ਗਿਆ, ਜਿਸ ਨੂੰ ਦੇਖਣ ਲਈ ਪੂਰਾ ਪੰਡਾਲ ਸ਼ਰਧਾਲੂਆਂ ਨਾਲ ਖਚਾਖਚ ਭਰਿਆ ਹੋਇਆ ਸੀ। ਇਸ ਮੌਕੇ ਪ੍ਰਬੰਧਕਾਂ ਨੇ ਸਮੂਹ ਸ਼ਹਿਰ ਵਾਸੀਆਂ ਨੂੰ ਮਿਤੀ 2 ਅਕਤੂਬਰ ਦਿਨ ਵੀਰਵਾਰ ਨੂੰ ਗਰਾਊਂਡ ਵਿਖੇ ਮਨਾਏ ਜਾ ਰਹੇ ਦੁਸਹਿਰਾ ਉਤਸਵ ਵਿੱਚ ਸਮੇਂ ਸਿਰ ਪਹੁੰਚਣ ਦੀ ਅਪੀਲ ਵੀ ਕੀਤੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਐਚਐਸ ਰਾਣਾ ਦੀ ਵਿਸ਼ੇਸ਼ ਰਿਪੋਰਟ।